ਆਓ ਜੀ ਸੰਗਤ ਜੀ, ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵੱਖਰਾ ਨਜ਼ਾਰਾ, ਜਿੱਥੇ ਜੇ ਕਰਕੇ ਗਲੇਸ਼ੀਅਰ ਆਉਂਦੇ ਨੇ। ਆਹ ਸਾਹਮਣੇ ਇੱਥੇ ਗਲੇਸ਼ੀਅਰ ਹੁੰਦਾ। ਇੱਥੇ ਦੇਖੋ ਕਿੱਡਾ ਸੋਹਣਾ ਝਰਨਾ ਵਗਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਰਸਤੇ ਦੇ ਵਿੱਚ ਹੈ ਗੋਬਿੰਦ ਮਾਰਗ ਸੁਹਾਵਾ। ਇਹ ਉਹ ਸੁਹਾਵਾ ਮਾਰਗ ਹੈ ਜਿੱਥੇ ਵੱਖਰਾ ਆਨੰਦ, ਵੱਖਰਾ ਨਜ਼ਾਰਾ, ਵੱਖਰਾ ਕੌਤਕ ਹੈ। ਆਓ ਰਲ ਮਿਲ ਕੇ ਯਾਤਰਾ ਕਰਦੇ ਹਾਂ। ਕੇਸਰ ਸਿੰਘ ਕੜਿਆਲ, ਬਾਕੀ ਸੱਜਣ ਉਹ ਸਾਹਮਣੇ ਜਾ ਰਹੇ ਨੇ, ਉਹ ਵੇਖੋ। ਮੈਂ ਆਪ ਜੀ ਦਾ ਪਿਆਰਾ ਦਾਸ ਸਰਬਜੀਤ ਸਿੰਘ। ਸੋ ਸਾਰੇ ਯਾਤਰਾ ਦਾ ਆਨੰਦ ਲੈਂਦੇ ਰਹੋ। ਬਹੁਤ ਸੋਹਣਾ ਦੇਖੋ, ਦੇਖੋ ਬਸ। ਯਾਤਰਾ ਆਨੰਦ ਦੇ ਰਹੀ ਹੈ ਪੂਰਾ। ਅੱਜ ਤਰੀਕ ਹੈ 14, 8ਵਾਂ ਮਹੀਨਾ, 2023। ਦੇਖੋ ਆਨੰਦ ਹੀ ਆਨੰਦ ਆ ਯਾਤਰਾ ਕਰਨ ਦਾ। ਥੋੜ੍ਹਾ ਮੋਟਾ ਰਸਤੇ ਵਿੱਚ ਪਿੱਛੇ ਜਦ ਆਪਾਂ ਜੋਸ਼ੀਮਠ ਤੋਂ ਆਉਂਦੇ ਹਾਂ ਜਾਂ ਹੋਰ, ਉੱਥੇ ਦਿੱਕਤਾਂ ਸੀ, ਲੇਕਿਨ ਇੱਥੇ ਬਹੁਤ ਸਹੀ ਤੇ ਵਧੀਆ ਰਸਤਾ ਆ ਰਿਹਾ। ਆਓ ਫਿਰ ਰਲ ਮਿਲ ਕੇ ਯਾਤਰਾ ਕਰਦੇ ਹਾਂ। ਹਰਪ੍ਰੀਤ ਸਿੰਘ ਬਿੱਟੂ ਤੇ ਨਾਲ ਸੋਨੀ, ਸਰਬਜੀਤ ਸਿੰਘ। ਦੇਖੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਗਿਆ, ਆ ਗਿਆ।